ਲਓ ਵੀ ਪਿਆਰੇ ਸੱਜਣੋ, ਆਪਾਂ ਪਹੁੰਚੇ ਭਲਵਾਨ ਸਟੱਡ ਫਾਰਮ ਅੰਮ੍ਰਿਤਸਰ ਸਾਹਿਬ ਦੇ ਵਿੱਚ। ਇਹ ਭਲਵਾਨ ਉਹ ਸੱਜਣ ਆ, ਜਦੋਂ ਆਪਣੇ ਤੇ ਬੁਰਾ ਵਕਤ ਪਿਆ ਸੀ, ਉਹਨਾਂ ਦਿਨਾਂ ਦੇ ਵਿੱਚ ਸੱਜਣ ਬਹੁਤ ਡਟ ਕੇ ਆਪਣੇ ਦੇ ਨਾਲ ਖੜ੍ਹੇ ਸੀਗੇ। ਇਹਨਾਂ ਦਾ ਘੋੜਾ ਸੱਜਣੋ ਦਿਖਾਉਣਾ ਤੇ ਨਾਲ ਦੀ ਨਾਲ ਇੱਕ ਬੇਨਤੀ ਕਰਦੇ ਹਾਂ ਪਿਆਰੇ ਸੱਜਣਾਂ ਨੂੰ ਕਿ ਕੋਈ ਵੀ ਸੱਜਣ ਮੇਰਾ ਕਿੰਨਾ ਵੀ ਕਰੀਬੀ ਹੋਵੇ, ਘੋੜਾ ਦਿਖਾਉਣ ਦੀ ਜਿਹੜੀ ਫੀਸ ਆ ਨਾ ਸੱਜਣੋ, ਇਹ ਉਹੀ ਰਹੂਗੀ। ਐਵੇਂ ਨਾ ਤੁਹਾਨੂੰ ਐਂ ਲੱਗੇ ਵੀ ਲੋਪੋ ਵਾਲੇ ਨੇ ਆਪਣਾ ਤਾਂ ਪੂਰਾ ਲਿਹਾਜ਼ੀ ਕੋਈ ਆ, ਆ ਹੀ ਜਾਣਾ, ਕੱਲ੍ਹ ਨੂੰ ਮੈਂ ਤੁਹਾਡੇ ਆ ਕੇ ਜ਼ਿਆਦਾ ਪੈਸੇ ਮੰਗ ਲਾਂ, ਫਿਰ ਤੁਹਾਨੂੰ ਲੱਗੇ ਕਿ ਯਾਰ ਲੋਪੋ ਵਾਲਾ ਤਾਂ ਯਾਰਾਂ ਨੂੰ ਨਹੀਂ ਬਖਸ਼ਦਾ। ਇਹ ਗੱਲ ਦਾ ਮੇਰਾ ਜ਼ਰੂਰ ਧਿਆਨ ਰੱਖਿਓ, ਕਿਉਂਕਿ ਇਹ ਗੱਲ ਪਹਿਲਾਂ ਕਹਿਣੀ ਬੜੀ ਜ਼ਰੂਰੀ ਆ ਸੱਜਣੋ। ਤੁਹਾਨੂੰ ਪਤਾ ਹੈ ਕਿ ਅੱਜ ਦਿਨ ਚੱਲਦੇ ਆ, ਪੈਸੇ ਲੈ ਕੇ ਕੰਮ ਕਰਨਾ ਆਪਣਾ ਬਣਦਾ। ਜਿੱਦਾਂ ਕੋਈ ਪੁੱਛਣੋਂ ਹਟ ਗਿਆ ਸੱਜਣੋ, ਉਦੇ ਐਟੋਮੈਟਿਕ ਗੱਲ ਆ, ਭਾਵੇਂ ਮਿੰਨਤਾਂ ਕਰੀ ਜਾਈਏ ਤਾਂ ਵੀ ਨਹੀਂ ਸੱਦਣਾ ਕਿਸੇ ਨੇ। ਦੂਜੀ ਗੱਲ ਸੱਜਣੋ ਵੀ ਇਹ ਬੰਦਿਆਂ ਨੂੰ ਭਲਵਾਨਾਂ ਦੀ, ਸਾਨ੍ਹਾਂ ਦੀ, ਜਵਾਨਾਂ ਦੀ ਖਾਨਦਾਨੀ ਪਰਖ ਹੈ। ਖਾਨਦਾਨੀ ਭਲਵਾਨ ਆ। ਜਿਹੜੇ ਖਾਨਦਾਨੀ ਭਲਵਾਨ ਲੋਕ ਹੁੰਦੇ ਆ, ਨਾ ਤਾਂ ਉਹ ਬੰਦਿਆਂ ਨੂੰ ਕਿਸੇ ਜਵਾਨ ਦੀ ਪਰਖ ਵੱਲੋਂ ਢਿੱਲ ਹੁੰਦੀ ਆ, ਨਾ ਉਹਨਾਂ ਦੇ ਘਰੇ ਦਾਤੇ ਵੱਲੋਂ ਬਰਕਤ ਦੀ ਢਿੱਲ ਹੁੰਦੀ ਆ। ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਮਾੜੇ ਮਿਹਦੇ ਵਾਲਾ ਬੰਦਾ ਤਾਂ ਭਲਵਾਨਾਂ ਦੇ ਘਰੇ ਭਾਈ ਦਿਹਾੜੀ ਨਹੀਂ ਜਾ ਸਕਦਾ, ਖਵਾ ਖਵਾ ਕੇ ਬਿਮਾਰ ਕਰ ਦਿੰਦੇ ਆ। ਤੇ ਜਿਹੜਾ ਬਈ ਤਕੜੇ ਮਿਹਦੇ ਵਾਲਾ, ਫਿਰ ਉਹੀ ਭਲਵਾਨਾਂ ਦੇ ਘਰੇ ਕੱਟਦਾ। ਇਹ ਘੋੜੇ ਦਾ ਨਾਂ ਸੱਜਣੋ ਮੂਸਾ, ਕਿਉਂਕਿ ਜੋਬਨ ਭਲਵਾਨ ਹੋਣੀਂ ਸਿੱਧੂ ਦੇ ਫੈਨ ਪਹਿਲੇ ਦਿਨੋਂ ਹੀ ਬਾਹਲੇ ਵੱਡੇ ਆ। ਜਦੋਂ ਸਿੱਧੂ ਜਿਉਂਦਾ ਸੀ, ਇਹਨਾਂ ਨੇ ਉਦੋਂ ਇਹ ਘੋੜੇ ਦਾ ਨਾਮ ਮੂਸਾ ਰੱਖਤਾ ਸੀ। ਅੱਜ ਚਲੋ ਉਹ ਨੌਜਵਾਨ ਦੁਨੀਆ ਤੇ ਚਲਿਆ ਗਿਆ, ਪਰ ਤੁਸੀਂ ਇਹ ਦੇਖ ਲਓ ਵੀ ਉਹਦਾ ਨਾਂ ਅੱਜ ਵੀ ਓਨਾ ਹੀ ਚੱਲਦਾ ਸੱਜਣੋ। ਇਹ ਬੱਚਾ ਸੱਜਣੋ ਸਮੁੰਦਰ ਘੋੜੇ ਦਾ, ਜਿਹੜਾ ਕੋਟਲੀ ਅਬਲੂ ਵਾਲੇ ਸਿਮਰਤਪਾਲ ਭਲਵਾਨ ਦੇ ਕੋਲੇ ਘੋੜਾ ਹੈ। ਇਹ ਭਲਵਾਨਾਂ ਵਾਲੇ ਸਮੁੰਦਰ ਘੋੜੇ ਦਾ ਬੱਚਾ ਭਲਵਾਨਾਂ ਦੇ ਕੋਲੇ ਹੀ ਹੈ। ਤੇ ਨੰਬਰ 2 ਤੇ ਸੱਜਣੋ ਇਹ ਡੋਡਾਂ ਵਾਲੇ ਪ੍ਰਿੰਸ ਦੀ ਹੈ ਇਹਦੀ ਸੱਜਣੋ ਮਾਂ। ਇਹ ਘੋੜਾ ਦੋਨੇ ਪਾਸਿਓਂ ਬਹੁਤ ਚੰਗਾ ਤੇ ਅੰਮ੍ਰਿਤਸਰ ਏਰੀਏ ਦੇ ਵਿੱਚ ਇਹ ਬਹੁਤ ਕਮਾਲ ਦੀ ਬਰੀਡਿੰਗ ਕਰ ਰਿਹਾ, ਬਹੁਤ ਜ਼ਿਆਦਾ। ਇਹ ਇੱਕ ਉਹ ਘੋੜਾ ਏ ਜਿਹਨੇ ਦੁਨੀਆ ਨੂੰ ਇਹ ਦੱਸਿਆ ਵੀ ਅੰਮ੍ਰਿਤਸਰ ਸਾਹਿਬ ਵਾਲੇ ਪਾਸੇ ਤਾਂ ਘੋੜੀਆਂ ਹੀ ਬਹੁਤ ਆ, ਨਹੀਂ ਤਾਂ ਲੋਕਾਂ ਨੂੰ ਐਂ ਲੱਗਦਾ ਸੀ ਵੀ ਘੋੜੀਆਂ ਹੀ ਹੈ ਨਹੀਂ। ਬਾਕੀ ਗੱਲਬਾਤ ਆਪਾਂ ਭਲਵਾਨਾਂ ਨਾਲ ਕਰ ਲੈਂਦੇ ਆ। ਆਜੋ ਮਿਲਦੇ ਆ, ਸੁਣੋ ਸਾਰੀ ਗੱਲਬਾਤ। ਮਾਝੇ ਏਰੀਏ ਦੇ ਵਿੱਚ ਨਾ ਅੰਮ੍ਰਿਤਸਰ ਸਾਹਿਬ ਦੇ ਬਿਲਕੁਲ ਲਾਗੇ ਪਿੰਡ ਆ, ਸਰਦਾਰ ਹਜ਼ਾਰਾ ਸਿੰਘ ਮੋਰ ਪਹਿਲਵਾਨ ਦੇ ਘਰੇ ਬੈਠੇ ਆ ਸੱਜਣੋ। ਭਲਵਾਨਾਂ ਨਾਲ ਨਾ ਮੇਰੀ ਪਹਿਲਾਂ ਤੋਂ ਹੀ ਬਹੁਤ ਬਣੀ ਆ। ਮੈਂ ਭਲਵਾਨੀ ਨਹੀਂ ਕੀਤੀ, ਤੇ ਭਲਵਾਨਾਂ ਦੀ ਮੇਰੇ ਨਾਲ ਬਹੁਤ ਬਣਦੀ ਹੈ, ਮੇਰੀ ਭਲਵਾਨਾਂ ਨਾਲ ਬਹੁਤ ਬਣਦੀ ਹੈ, ਪਰ ਪਤਾ ਨਹੀਂ ਕਿਉਂ ਇਹਨਾਂ ਨਾਲ ਹੈਗਾ ਰਿਸ਼ਤਾ। ਤੇ ਜਿਹੜਾ ਅੱਜ ਕੱਲ੍ਹ ਨਾ ਮਤਲਬ ਘੋੜਿਆਂ ਦੀ ਦੁਨੀਆ ਤੋਂ ਅਲੱਗ ਰਹਿਣ ਤੋਂ ਬਾਅਦ ਵੀ ਜਿਹੜੇ ਭਲਵਾਨ ਆ ਉਹ ਨਹੀਂ ਮੇਰੇ ਨਾਲ ਟੁੱਟ ਰਹੇ, ਉਹ ਕਹਿੰਦੇ ਵੀ ਨਹੀਂ ਤੇਰੇ ਨਾਲ ਹੀ ਹੈ। ਮੈਨੂੰ ਭਲਵਾਨ ਜੀ ਹੁਣਾਂ ਨੇ ਫੋਨ ਕੀਤਾ, ਮੈਨੂੰ ਕਹਿੰਦੇ ਵੀ ਸੁਖਜਿੰਦਰ ਵੀਡੀਓ ਬਣਾਉਣੀ ਹੈ। ਮੈਂ ਕਿਹਾ ਯਾਰ ਭਲਵਾਨ ਜੀ ਮੈਂ ਨਾ ਥੋੜ੍ਹਾ ਜਿਹਾ ਦਿਲਚਸਪੀ ਘੱਟ ਰੱਖਦਾ ਯਾਰ, ਅੱਜ ਕੱਲ੍ਹ ਨਵੇਂ ਮੁੰਡੇ ਵੀਡੀਓ ਬਣਾ ਵੀ ਸੋਹਣੀਆਂ ਰਹੇ ਆ ਯਾਰ, ਮੇਰੇ ਨਾਲੋਂ ਵੀ ਵਧੀਆ ਕੰਮ ਕਰ ਰਹੇ ਆ। ਤਾਂ ਮੈਂ ਭਲਵਾਨ ਜੀ ਨੂੰ ਆਖਿਆ, ਮੈਂ ਕਿਹਾ ਯਾਰ ਇੱਕ ਮਿੱਤਰ ਹੋਣ ਦੇ ਨਾਤੇ ਸੁਜੈਸ਼ਨ ਆ ਕਿ ਯਾਰ ਤੁਸੀਂ ਵੀਡੀਓ ਆ ਜਿਹੜੀ ਨਾ ਵੀ ਤੁਸੀਂ ਹੋਰ ਮਿੱਤਰ ਤੋਂ ਬਣਾ ਲਓ। ਕਹਿੰਦਾ ਨਹੀਂ ਯਾਰ ਤੈਨੂੰ ਹੀ ਆਉਣਾ ਪਊਗਾ। ਫਿਰ ਭਲਵਾਨਾਂ ਦੀ ਜਿੱਦ ਵੀ ਭੈੜੀ ਹੁੰਦੀ ਹੈ ਤਾਂ ਚੱਕ ਚੁੱਕ ਕੇ ਵੀ ਬੰਦਾ ਲੈ ਆਉਂਦੇ ਆ ਘਰੋਂ। ਫਿਰ ਮੈਂ ਕਿਹਾ ਤੂੰ ਪਹਿਲਾਂ ਚੱਕ ਕੇ ਲਿਆਉਣਾ, ਆ ਹੀ ਜਾਂਦੇ ਆ। ਫਿਰ ਭਲਵਾਨ ਜੀ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਹੁਤ ਮਿਹਰਬਾਨੀ ਤੁਹਾਡਾ ਸਾਡੇ ਨਗਰ
ਬਹੁਤ ਬਹੁਤ ਭਲਵਾਨ ਜੀ, ਬਹੁਤ ਮਤਲਬ ਮੰਡੀਆਂ ਮੁੰਡੀਆਂ ਤੇ ਆਪਾਂ ਮਿਲੇ ਹਾਂ।
ਹਾਂਜੀ ਹਾਂਜੀ, ਜਗਰਾਉਂ ਵੀ, ਅੰਮ੍ਰਿਤਸਰ ਵੀ, ਮੁਕਤਸਰ ਵੀ ਮਿਲੇ ਆਪਾਂ।
ਹਾਂ, ਇਹ ਆਹ ਪਿੰਡ ਕਿਹੜਾ? ਪਹਿਲਾਂ ਮੈਨੂੰ ਪਿੰਡ ਦੱਸੋ। ਇਹ ਹਾਂਜੀ, ਭਿੱਟੇ ਵੱਡ ਪਿੰਡ ਆ ਇਹ।
ਭਿੱਟੇ ਵੱਡ। ਭਿੱਟੇ ਵੱਡ। ਹਾਂਜੀ।
ਇਹ ਪਿੰਡ ਜਿਹੜਾ ਮੈਂ ਰੋਡ ਆਇਆ ਅੰਮ੍ਰਿਤਸਰ ਸਾਹਿਬ ਤੋਂ, ਕਿਹੜਾ ਰੋਡ ਆ ਜਿਹੜਾ ਮੈਂ ਐਵੇਂ ਪੈ ਕੇ ਆਇਆ?
ਰਾਮ ਤੀਰਥ ਰੋਡ।
ਹਾਂ, ਰਾਮ ਤੀਰਥ ਮੰਦਿਰ ਵਾਲਾ ਰੋਡ।
ਹਾਂਜੀ, ਉਹ ਰਾਮ ਤੀਰਥ ਰੋਡ ਹੋ ਗਿਆ, ਇਹ ਏਅਰਪੋਰਟ ਰੋਡ ਹੋ ਗਿਆ ਬੈਕ ਸਾਈਡ।
ਜਿਹੜਾ ਨਾਲ ਜਾਂਦਾ ਅਜਨਾਲੇ ਨੂੰ ਜਾਂਦਾ ਜਿਹੜਾ।
ਹਾਂਜੀ, ਆ ਬੈਕ ਸਾਈਡ ਤੇ ਆਪਣੇ ਉਹ 3-4 ਕਿਲੋ, 3 ਕਿਲੋਮੀਟਰ।
ਜਦੋਂ ਨਾ ਅੰਮ੍ਰਿਤਸਰ ਸਾਹਿਬ ਤੋਂ ਅਜਨਾਲੇ ਨੂੰ ਇੱਕ ਰੋਡ ਮੁੜਦਾ, ਇੱਕ ਅਗਲਾ ਰੋਡ ਰਾਮ ਤੀਰਥ ਮੰਦਿਰ ਰੋਡ ਮੁੜਦਾ। ਜਿਹੜਾ ਰਾਮ ਤੀਰਥ ਵਾਲਾ ਰੋਡ ਆ, ਇਹ ਉਸ ਰੋਡ ਦੇ ਉੱਪਰ ਪਿੰਡ ਆ ਬਾਈ ਹੁਣਾਂ ਦਾ। ਕਿਹੜਾ ਪਿੰਡ ਆ ਜੀ?
ਭਿੱਟੇ ਵੱਡ।
ਭਿੱਟੇ ਵੱਡ ਪਿੰਡ ਆ। ਤੇ ਉਹ ਜਿਹੜੇ ਮੋਰ ਭਲਵਾਨ ਜੀ ਸੀਗੇ, ਮਤਲਬ ਉਹ ਇਹਨਾਂ ਦੇ ਤੁਹਾਡੇ ਇਹਨਾਂ ਦੇ ਬਾਪੂ ਜੀ?
ਦਾਦਾ ਜੀ, ਹਾਂਜੀ ਹਾਂਜੀ।
ਡੈਡੀ।
ਹਾਂਜੀ, ਤੁਹਾਡੇ ਡੈਡੀ।
ਹਾਂਜੀ, father।
ਤੇ ਭਲਵਾਨੀ ਮਤਲਬ ਐਵੇਂ ਹੀ ਚੱਲਦੀ ਹੁੰਦੀ ਹੈ?
ਸ਼ੁਰੂ ਤੋਂ, ਸ਼ੁਰੂ ਤੋਂ।
ਬਾਪੂ ਜੀ ਕਰਦੇ ਸੀ?
ਹਾਂਜੀ ਹਾਂਜੀ, ਫਾਦਰ ਸਾਹਿਬ ਗਾਂਹ।
ਇਹ ਇਹਨਾਂ ਨੇ ਕੀਤੀ?
ਹਾਂਜੀ।
ਫਿਰ ਉਸ ਤੋਂ ਬਾਅਦ ਤੁਸੀਂ ਕਰ ਰਹੇ ਹੋ?
ਹਾਂਜੀ, ਗਾਂਹ ਛੋਟਾ ਹਸਨ।
ਫਿਰ ਉਸ ਤੋਂ ਬਾਅਦ ਬੱਚੇ ਮਤਲਬ ਭਲਵਾਨੀ ਚ ਆਉਣਗੇ?
ਬੱਚੇ, ਹਾਂਜੀ। ਹਾਂਜੀ, ਜ਼ਰੂਰ ਜ਼ਰੂਰ ਜੀ।
ਬੱਚੇ ਭਲਵਾਨੀ ਚ ਆਉਣਗੇ। ਤੇ ਆਹ ਘੋੜੇ?
ਘੋੜੇ ਸ਼ੁਰੂ ਤੋਂ ਇਦਾਂ ਹੀ ਆ, ਨਾਲ ਨਾਲ।
ਇਹ ਵੀ ਬਾਪੂ ਜੀ ਹੁਣੀ ਤੇ ਗਏ?
ਹਾਂਜੀ ਹਾਂਜੀ, ਨਾਲ ਨਾਲ ਹੀ ਵੀ।
ਜਿਹੜਾ ਉਹ ਬਾਪੂ ਜੀ ਹੁਣਾਂ ਦਾ ਭਲਵਾਨ ਜੀ ਲਾਇਆ ਹੋਇਆ, ਮਤਲਬ ਆਪਾਂ ਸਟੈਚੂ ਲਾਇਆ, ਬੁੱਤ ਲਾਇਆ।
ਦਾਦਾ ਜੀ, ਹਾਂਜੀ।
ਤੇ ਉਹ ਮਤਲਬ ਉਹ ਇੱਥੇ ਆਏ ਆ ਖੇਤਾਂ 'ਚ ਪਹਿਲਾਂ ਉਹ ਆਏ ਜਾਂ ਪਹਿਲਾਂ ਪਿੰਡ 'ਚ ਰਹਿੰਦੇ ਹੁੰਦੇ ਸੀ?
ਨਹੀਂ, ਪਿੰਡ 'ਚ ਰਹਿੰਦੇ ਸੀ ਤੇ ਇੱਥੇ ਖੇਤਾਂ 'ਚ ਪੈਲੀ ਇੱਥੇ ਹੀ ਹੁੰਦੀ ਸੀ।
ਜੀ।
ਡੇਰੇ ਬਾਅਦ 'ਚ ਆਈ, ਇੱਥੇ ਕੋਠੀ ਬਾਅਦ 'ਚ ਪਾਈ ਆ।
ਜੀ।
ਦਾਦਾ ਜੀ ਨੂੰ ਨਹੀਂ ਪਾ ਕੇ ਗਏ।
ਅੱਛਾ, ਬਾਪੂ ਜੀ ਹੁਣੀ ਵੀ ਪਾ ਕੇ ਗਏ?
ਜਿਉਂਦੇ ਜਿਉਂਦੇ, ਹਾਂਜੀ, ਪਾ ਕੇ ਗਏ ਕੋਠੀ ਤੇ ਰਿਹਾਇਸ਼ ਕਰਾ ਕੇ ਫਿਰ।
ਜੀ।
ਹਾਂਜੀ, ਫਿਰ।
ਘੁਲਦੇ ਕਿੰਨਾ ਕੁ ਟਾਈਮ ਰਹੇ ਬਾਪੂ ਜੀ ਹੁਣੀ?
ਉਹ ਰਹੇ 40 ਸਾਲ ਤੋਂ ਪਲੱਸ ਹੀ ਘੁਲੇ ਆ, ਹਾਂਜੀ।
ਮਤਲਬ 40 ਸਾਲ ਤੋਂ ਪਲੱਸ ਉਮਰ ਹੋ ਗਈ ਸੀ ਉਹ ਤੱਕ ਘੁਲ ਗਏ?
ਹਾਂਜੀ ਹਾਂਜੀ ਹਾਂਜੀ। ਉਦੋਂ 47 'ਚ ਜਦੋਂ ਰੌਲਾ ਰੱਪਾ, ਉਦੋਂ ਥੋੜ੍ਹਾ ਘਟਾਤੀ ਉਦੋਂ 47 ਜਦੋਂ।
ਜੀ।
ਪਾਕਿਸਤਾਨ ਦੇ ਟਾਈਮ ਦੇ ਘੁਲੇ ਜੀ ਉਹ।
ਹਾਂਜੀ।
ਜੀ। ਪਾਕਿਸਤਾਨ, ਤੁਸੀਂ ਤੁਹਾਡਾ ਪਿੱਛੇ ਪਾਕਿਸਤਾਨ ਤੋਂ ਤਾਂ ਨਹੀਂ?
ਨਹੀਂ ਨਹੀਂ ਨਹੀਂ, ਆਪਣੇ ਇੱਥੇ।
ਅੱਛਾ, ਪਰ ਉਦਾਂ ਵੰਡ ਨਹੀਂ ਸੀ ਹੋਈ ਜਦੋਂ ਉਹ ਘੁਲਦੇ ਰਹੇ?
ਹਾਂਜੀ ਹਾਂਜੀ, ਉਦੋਂ ਤੇ ਘੁਲਦੇ ਆ।
ਤੁਹਾਡੇ ਤਾਂ ਇਹਦੇ ਬਾਰਡਰ ਨੇੜੇ ਆ ਮੇਰੇ ਹਿਸਾਬ ਨਾਲ, ਫਿਰ ਉਧਰ ਵੀ ਜਾਂਦੇ ਹੋਣਗੇ ਘੁਲਣ ਨੂੰ ਤਾਂ?
ਹਾਂਜੀ, ਪਹਿਲਾਂ ਜਾਂਦੇ ਰਹੇ।
ਉਹਨਾਂ ਦਾ ਤਾਂ ਉਧਰਲੇ ਪਿੰਡਾਂ 'ਚ ਵੀ ਨਾਂ ਹੋਊਗਾ।
ਹਾਂਜੀ ਹਾਂਜੀ, ਪੂਰਾ।
ਲਾਹੌਰ, ਲਾਹੌਰ, ਢਾਕੇ, ਬੰਗਾਲ ਸਾਰੇ ਜਾਂਦੇ।
ਜੀ, ਵੀ ਉਹਨਾਂ ਦੇ ਉੱਥੇ ਜਾਂਦੇ ਹੁੰਦੇ ਸੀ, ਉਸ ਤੋਂ ਬਾਅਦ ਫਿਰ ਭਲਵਾਨੀ ਛੱਡ ਕੇ, ਫਿਰ ਉਸ ਤੋਂ ਬਾਅਦ ਛੱਡੀ ਨਹੀਂ, ਮਤਲਬ ਅੱਗੇ ਦੇ ਗਏ।
ਹਾਂਜੀ ਹਾਂਜੀ ਹਾਂਜੀ।
ਆਪਣੇ ਪਰਿਵਾਰ ਨੂੰ ਦੇ ਗਏ। ਮੈਂ ਭਲਵਾਨਾਂ ਬਾਰੇ ਇੱਕ ਗੱਲ ਦੱਸਦਾ ਕਿ ਭਲਵਾਨ ਕਦੇ ਰਿਟਾਇਰ ਨਹੀਂ ਹੁੰਦੇ, ਭਲਵਾਨ ਅੱਗੇ ਦੇ ਦਿੰਦੇ ਆ, ਆਪਦੇ ਬੱਚਿਆਂ ਨੂੰ ਹੀ ਦੇ ਦਿੰਦੇ ਆ ਭਲਵਾਨੀ। ਤੁਸੀਂ ਕਿਸੇ ਵੀ ਭਲਵਾਨ ਦੇ, ਮਤਲਬ ਮੇਰਾ ਇੱਕ ਪਰਸਨਲ ਤਜਰਬਾ, ਤੁਸੀਂ ਸਾਬਕਾ ਕਬੱਡੀ ਖਿਡਾਰੀ ਲਿਖਿਆ ਦੇਖਿਆ ਹੋਊਗਾ, ਸਾਬਕਾ ਹਾਕੀ ਖਿਡਾਰੀ ਲਿਖਿਆ ਦੇਖਿਆ ਹੋਊਗਾ, ਤੁਸੀਂ ਸਾਬਕਾ ਕ੍ਰਿਕਟ ਖਿਡਾਰੀ ਲਿਖਿਆ ਦੇਖਿਆ ਹੋਊਗਾ, ਪਰ ਤੁਸੀਂ ਕਦੇ ਵੀ ਸਾਬਕਾ ਭਲਵਾਨ ਨਹੀਂ ਲਿਖਿਆ ਦੇਖੋਗੇ। ਭਲਵਾਨ ਕਦੇ ਸਾਬਕਾ ਨਹੀਂ ਹੁੰਦੇ ਭਲਵਾਨ, ਕਿਉਂਕਿ ਭਲਵਾਨ ਕਦੇ ਭਲਵਾਨੀ ਛੱਡਦੇ ਨਹੀਂ, ਉਹ ਆਪਣੇ ਬਲੱਡ ਨੂੰ ਦੇ ਜਾਂਦੇ ਆ ਭਲਵਾਨੀ। ਤਾਂ ਕਰਕੇ ਭਲਵਾਨ ਨੂੰ ਕਦੇ ਵੀ ਸਾਬਕਾ ਭਲਵਾਨ ਨਹੀਂ ਆਖਿਆ ਜਾਂਦਾ, ਭਲਵਾਨ ਨੂੰ ਹਮੇਸ਼ਾ ਭਲਵਾਨ ਹੀ ਆਖਿਆ ਜਾਂਦਾ। ਭਲਵਾਨ ਦੀ ਮੌਤ ਵੀ ਹੋ ਜਾਏ ਤਾਂ ਉਸ ਤੋਂ ਬਾਅਦ ਵੀ ਕਿਹਾ ਜਾਂਦਾ ਕਿ ਭਲਵਾਨ ਫਲਾਨਾ ਸਿੰਘ, ਸਾਬਕਾ ਭਲਵਾਨ ਨਹੀਂ ਆਖਿਆ ਜਾਂਦਾ ਭਲਵਾਨ ਨੂੰ ਕਦੇ ਵੀ, ਕਿਉਂਕਿ ਭਲਵਾਨ ਕਦੇ ਵੀ ਸਾਬਕਾ ਹੁੰਦੇ ਹੀ ਨਹੀਂ।
ਹਾਂਜੀ।
ਉਹ ਆਪਣੇ ਇੱਥੇ ਦੇਖਣ ਨੂੰ ਵੀ ਮਿਲ ਰਿਹਾ ਕਿ ਜੇ ਭਲਵਾਨ ਜੀ ਸਾਬਕਾ ਹੋਏ ਹੁੰਦੇ ਤਾਂ ਤੁਹਾਨੂੰ ਨਾ ਦੇਖ ਕੇ ਜਾਂਦੇ, ਜੇ ਤੁਸੀਂ ਸਾਬਕਾ ਹੋ ਜਾਂਦੇ ਇਹਨਾਂ ਨੂੰ ਨਾ ਦਿੰਦੇ।
ਹਾਂਜੀ।
ਇਹਨਾਂ ਨੇ ਗਾਂਹ ਵੀ ਬੱਚਿਆਂ ਨੂੰ ਤਿਆਰ ਕਰ ਰਹੇ। ਇਹ ਸਭ ਤੋਂ ਮਤਲਬ ਕਮਾਲ ਦੀ ਗੱਲ ਆ। ਤੇ ਜਿੰਨਾ ਵੀ ਬਾਪੂ ਹੋਣ ਵਾਲਾ ਸ਼ੌਂਕ ਆ ਉਹ ਵੀ ਨਾਲ ਹੀ ਰੱਖਿਆ ਹੋਇਆ, ਨਾਲ ਹੀ ਰੱਖਿਆ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਆਹ ਜਿਹੜੇ ਇਹ ਵੀ ਭਲਵਾਨੀ ਮਿੱਤਰ ਮੰਡਲੀ ਚੋਂ ਹੀ ਆ ਸਾਰੇ ਬਾਈ,
ਸਾਰੇ ਭਲਵਾਨ ਵਾਲੇ ਤੇ ਜਾਂ ਘੋੜੀ ਵਾਲੇ ਸੱਜਣ, ਸਾਰੇ ਪਰਿਵਾਰ ਆਪਣਾ ਇੱਕ ਹੈ, ਫੈਮਿਲੀ ਮੈਂਬਰ ਆ ਸਾਰੇ ਜਿੰਨੇ ਵੀਰ ਬੈਠੇ ਆ।
ਫੈਮਿਲੀ ਆ, ਤੇ ਇਹ ਭਲਵਾਨ ਉਹ ਤੋਂ ਤਾਂ ਨਿਆਣਾ ਸੀਗਾ ਘੋੜਾ ਜਦੋਂ ਆਪਾਂ ਗੱਲ ਕਰਦੇ ਹੁੰਦੇ ਸੀਗੇ 3 ਸਾਲ ਦਾ ਹਨਾ, ਹੁਣ ਕਿੱਡਾ ਕੁ ਹੋ ਗਿਆ?
ਹਾਂਜੀ ਹਾਂਜੀ ਹਾਂਜੀ, ਉਦੋਂ ਹਾਂਜੀ ਉਦੋਂ ਹੌਲਾ ਸੀ ਬਿਲਕੁਲ। ਹੁਣ ਹੋ ਗਿਆ 3.5 ਸਾਲ ਦਾ, ਕਿ ਵਿਸਾਖੀ ਤੇ ਹੋ ਜਾਣਾ ਇਹਨੇ।
3.5 ਸਾਲ ਦਾ ਹੋ ਗਿਆ। ਭਲਵਾਨ ਜੀ ਤੁਸੀਂ ਤਾਂ ਬਾਹਲਾ ਕੋਈ ਐਡਵਰਟਾਈਜ਼ਮੈਂਟ ਵੀ ਨਹੀਂ ਕਰਦੇ ਹਨਾ, ਤੁਸੀਂ ਕੋਈ ਵੀਡੀਓ ਵੂਡੀਓ ਵੀ ਨਹੀਂ ਪਾਈ।
ਨਹੀਂ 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 ਨਹੀਂ
ਮੇਰੇ ਹਿਸਾਬ ਨਾਲ ਤਾਂ ਆਪਾਂ ਪਹਿਲੀ ਹੀ ਪਾ ਰਹੇ ਹਾਂ।
ਨਹੀਂ, ਇੱਕ ਕੀਤੀ ਸੀ ਉਹਨੇ, ਦੂਸਰੇ ਨੇ ਮੁੰਡੇ ਨੇ।
ਹਾਂ ਵੀ ਇੱਕ ਕੀਤੀ ਹੈ।
ਹਾਂਜੀ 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 ਹਾਂਜੀ।
ਤੇ ਘੋੜੀਆਂ ਕਾਫੀ ਆ ਜਾਂਦੀਆਂ ਤੁਹਾਡੇ ਕੋਲ, ਘੋੜੀਆਂ ਹੁਣ ਵੀ ਆਈਆਂ ਖੜੀਆਂ
ਮੈਂ ਘੋੜੀ ਆਪਣੇ ਅੰਮ੍ਰਿਤਸਰ ਏਰੀਏ 'ਚ ਬਹੁਤ ਜ਼ਿਆਦੀ ਹੈ, ਹੁਣ ਵੀ ਆਈ MLA ਸਾਹਿਬ ਦੇ ਆਪਣੇ ਦੀ ਨਾ ਮੀਟ ਹੋਣ ਵਾਸਤੇ।
ਜੀ।
ਹਾਂਜੀ ਹਾਂਜੀ।
ਨਹੀਂ ਮੈਂ ਆਮ ਨਾ ਜਦੋਂ ਮੈਂ ਪਹਿਲਾਂ ਦੇ ਵਿੱਚ ਕੰਮ ਕਰਨਾ ਸਟਾਰਟ ਕੀਤਾ ਤਾਂ ਉਦੋਂ ਨਾ ਲੋਕ ਮਾਝੇ ਦੇ ਲੋਕ ਮੈਨੂੰ ਆਮ ਕਹਿੰਦੇ ਸੀਗੇ ਵੀ ਸਾਡੇ ਏਰੀਏ ਦੇ ਵਿੱਚ ਘੋੜੀਆਂ ਘੱਟ ਹੈ, ਮਤਲਬ ਲੋਕ ਐਵੇਂ ਕਹਿੰਦੇ ਹੁੰਦੇ
ਹਾਂਜੀ, ਪਹਿਲਾਂ ਲੱਗਦਾ ਜਦੋਂ ਤੋਂ ਹੁਣ ਘੋੜਾ ਰੱਖਿਆ ਨਾ, ਬਹੁਤ ਜ਼ਿਆਦਾ ਘੋੜੀ ਜੀ ਤਰਨ ਤਾਰਨ ਤੇ ਆਪਣੇ ਅੰਮ੍ਰਿਤਸਰ 'ਚ ਤੇ ਗੁਰਦਾਸਪੁਰ ਏਰੀਏ ਬਹੁਤ ਜ਼ਿਆਦਾ ਘੋੜੀ ਆ।
ਜੀ।
ਪਹਿਲਾਂ ਸਾਨੂੰ ਨਹੀਂ ਪਤਾ ਇੰਨੀਆਂ ਘੋੜੀਆਂ ਹੈਗੀਆਂ ਵਾ, ਹੁਣ ਜਦੋਂ ਮੀਟ ਹੋਈਆਂ ਹੁਣ ਪਤਾ ਲੱਗਦਾ ਵੀ ਘੋੜੀ ਬਹੁਤ ਜ਼ਿਆਦਾ ਹੈਗੀ ਆ।
ਇੱਕ ਹੋਰ ਵੀ ਗੱਲ ਆ ਭਲਵਾਨ ਜੀ, ਜਿਹੜੀ ਕਿ ਮੇਰਾ ਨਿੱਜੀ ਤੌਰ ਤੇ ਤਜਰਬਾ ਵੀ ਜੇ ਨਾ 1000 ਘੋੜਾ ਪੈਦਾ ਹੁੰਦਾ ਨਾ, ਉਹਦੇ ਵਿੱਚੋਂ ਚੱਲਦਾ ਤਾਂ ਮਤਲਬ ਇੱਕ ਦੋ ਘੋੜੇ ਹੀ ਚੱਲਦੇ ਆ ਐਵੇਂ, ਜਿਵੇਂ ਮਤਲਬ ਇਹ ਚੱਲ ਰਿਹਾ।
ਹਾਂਜੀ। ਨਹੀਂ ਬਿਲਕੁਲ ਬਿਲਕੁਲ।
ਜੇ ਤੁਸੀਂ ਕਹੋਗੇ ਕਿ ਹਰੇਕ ਬੰਦਾ ਦਾ ਘੋੜਾ ਚੱਲਦਾ ਉਹ ਚੱਲ ਪਊਗਾ ਜਾਂ ਹਰੇਕ ਬੰਦੇ ਦਾ ਘੋੜਾ ਵੀਡੀਓ ਪਾਉਣ ਤੋਂ ਬਾਅਦ ਮਤਲਬ ਬਹੁਤ ਘੋੜੀਆਂ ਆਉਣ ਲੱਗ ਜਾਂਦੀਆਂ, ਨਹੀਂ, ਘੋੜੇ ਦੇ ਖਾਨਦਾਨ ਨੂੰ, ਘੋੜੇ ਦੇ ਦਮਖਮ ਨੂੰ ਹੀ ਆਉਂਦੀਆਂ ਜਾਨਵਰ।
ਠੀਕ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਮੈਨੂੰ ਤਾਂ ਐਂ ਲੱਗਦਾ ਵੀ ਯਾਰ ਲੋਕ ਨਾ ਘੋੜੇ ਨਾਲੋਂ ਵੀ ਜ਼ਿਆਦਾ ਬੰਦਾ ਦੇਖਦੇ ਆ।
ਹਾਂਜੀ ਹਾਂਜੀ, ਸਹੀ ਗੱਲ।
ਯਾਰ ਅਗਲਾ ਕਹਿੰਦਾ ਯਾਰ, ਅਗਲਾ ਸੋਚਦਾ ਇੱਕ ਗੱਲ ਤਾਂ ਚਾਚਾ ਜੀ ਸੋਚਦਾ ਯਾਰ ਵੀ ਯਾਰ ਜਿਹਦੇ ਘਰੇ ਜਾਣਾ ਯਾਰ ਉਹ ਬੰਦਾ ਉਹਦੇ ਘਰ ਵਾਲੀ ਭਾਂਡੇ ਜੇ ਭੰਨੀ ਜਾਂਦੀ ਆ ਵੀ ਕੌਣ ਆ ਗਿਆ ਜਾਂ ਹਨਾ ਕਿਵੇਂ ਆ, ਤਾਂ ਉਹ ਉੱਥੇ ਬੰਦਾ ਦੁਬਾਰਾ ਨਹੀਂ ਜਾਂਦਾ।
ਬਿਲਕੁਲ ਬਿਲਕੁਲ।
ਜਿਹਦੇ ਘਰੇ ਅਗਲੇ ਨੂੰ ਐਂ ਲੱਗਦਾ ਵੀ ਸਾਹਮਣੇ ਪਹੀ ਉਧਰੋਂ ਤਾਂ ਗੱਡੀ ਮੁੜੇ ਤੇ ਇਧਰੋਂ ਚਾਅ ਚੜ੍ਹ ਗਿਆ ਚਾਰ ਬੰਦਿਆਂ ਨੂੰ ਵੀ ਕੋਈ ਬੰਦਾ ਆਉਂਦਾ।
ਬਿਲਕੁਲ ਬਿਲਕੁਲ।
ਅਗਲਾ ਵੀ ਦੁਬਾਰਾ ਉਹਦੇ ਘਰੇ ਹੀ ਜਾਂਦਾ ਯਾਰ।
ਹਾਂਜੀ ਹਾਂਜੀ।
ਵੀ ਘੋੜੇ ਵੀ ਮੇਰੇ ਹਿਸਾਬ ਨਾਲ ਬੰਦਿਆਂ ਦੇ ਮੂੰਹ ਨੂੰ ਚੱਲਦੇ ਆ ਯਾਰ।
ਬਿਲਕੁਲ ਬਿਲਕੁਲ।
ਕਿ ਨਹੀਂ?
ਹਾਂਜੀ।
ਵੀ ਜੇ ਬੰਦੇ ਦੀ ਬੰਦੇ ਨੂੰ ਪਕੜ ਹੈਗੀ ਆ, ਜਿਵੇਂ ਹੁਣ ਤੁਹਾਡੀ ਪਕੜ ਹੈਗੀ ਆ, ਤੁਸੀਂ ਮੈਨੂੰ ਐ ਖਿੱਚ ਕੇ ਲਿਆਏ ਲੋਪੋ ਯਾਰ ਆ ਜਾ ਹਨਾ, ਆਉਣਾ ਪਊਗਾ। ਜਿਹੜੇ ਬੰਦੇ ਨੂੰ ਐਵੇਂ ਪਕੜ ਹੈਗੀ ਆ ਉਹ ਚਲਾ ਲੈਂਦਾ, ਉਹਦਾ ਸਿਸਟਮ ਚੱਲਦਾ ਰਹਿੰਦਾ।
ਚਲੋ।
ਇਹ ਹੈ ਕਿਹਦਾ ਬੱਚਾ ਕਿਹਦਾ?
ਇਹ ਸਮੁੰਦਰ ਦਾ ਬੱਚਾ ਜੀ।
ਤੇ ਮਾਂ ਇਹਦੀ?
ਮਾਂ ਅਲੀ ਡੋਡਾ ਵਾਲੇ ਦੀ।
ਇਹ ਭਲਵਾਨ ਜੀ ਆਪਣੇ ਘਰੇ ਹੀ ਪੈਦਾ ਹੋਇਆ?
ਨਹੀਂ, ਬੱਚਾ ਲਿਆਂਦਾ 5 ਮਹੀਨੇ ਦਾ, ਉਹਦਾ 4.5 5 ਮਹੀਨੇ ਦਾ।
ਇਹ ਕਿੱਥੋਂ ਲਿਆ ਸੀ?
ਮੁਕਤਸਰੋਂ ਲੈ ਕੇ ਆਏ ਆਪਾਂ।
ਮੁਕਤਸਰ ਸਾਹਿਬ ਤੋਂ ਲਿਆ?
ਹਾਂਜੀ ਹਾਂਜੀ ਹਾਂਜੀ।
ਤੇ ਉਹ ਉੱਥੋਂ ਲਿਆ ਕੇ ਤੇ ਪਾਲਿਆ ਇਹ?
ਪਾਲਿਆ ਆਪ ਹੀ।
ਇਹਨੇ ਸਪੋਰਟ ਸਪਾਟ ਜੇ ਨਹੀਂ ਕੱਢੇ?
ਸਪੋਰਟ ਇੱਕ ਦੋ ਹੈਗੇ ਆ।
ਵੀ ਮਤਲਬ ਐਂ ਵੀ ਨਹੀਂ ਕਹਿ ਸਕਦੇ ਵੀ ਨਹੀਂ ਹੈਗੇ।
ਨਹੀਂ ਨਹੀਂ, ਬਿਲਕੁਲ ਹਾਂਜੀ, ਇੱਕ ਦੋ ਹੈਗੇ ਆ।
ਹਾਂ।
ਜਿਵੇਂ ਇੱਕ ਦੋ ਜਾਂ ਬਸ ਗਿਣਤੀ ਦੇ।
ਹਾਂ, ਉਦਾਂ ਸਾਫ ਆ ਜਾਣਾ।
ਸਾਫ, ਬਿਲਕੁਲ ਬਿਲਕੁਲ ਬਿਲਕੁਲ।
ਤਾਂ ਉਹ ਨਹੀਂ, ਜਿਵੇਂ ਮਤਲਬ ਆਮ ਤੌਰ ਤੇ ਸਮੁੰਦਰ ਦੇ ਬੱਚਿਆਂ ਦੇ ਵਿੱਚ ਕਈ ਵਾਰੀ ਆ ਜਾਂਦੇ
ਇਹਦੀ ਮਾਂ ਬਹੁਤ ਸਾਫ ਸੀ, ਕੁੰਡੀ ਕੰਨ ਮਾਂ ਦੇ, 64 ਪਲੱਸ ਹਾਈਟ ਹੀ ਮਾਂ ਦੀ ਇਹਦੀ। ਉਹ ਦੋਵੇਂ ਕੰਬੀਨੇਸ਼ਨ ਜਿਹਾ ਹੋ ਗਿਆ ਤੇ।
ਹਾਂ, ਵੀ ਹੁਣ ਜਿਵੇਂ ਇਹਦੀ ਗਰਦਨ ਕਹਿ ਲਾ ਵੀ ਜਮਾ ਸਮੁੰਦਰ ਜਿੱਡੀ ਹੋਈ ਆ।
ਹਾਂਜੀ ਹਾਂਜੀ।
ਤੇ ਸਾਫ ਇਹ ਫਿਰ ਡੋਡਾਂ ਵਾਲੇ ਅਲੀ ਦਾ।
ਅਲੀ ਦਾ, ਹਾਂਜੀ, ਉਹਦੇ ਕਰਕੇ।
ਉਹਨਾਂ ਦਾ ਵੀ ਫਿਰ ਐਵੇਂ ਥੋੜ੍ਹਾ ਉਹ ਨਾਂ ਚੱਲਦਾ ਸੀ ਨਾ ਡੋਡਾਂ ਪਿੰਡ ਦਾ। ਡੋਡਾਂ ਪਿੰਡ ਦਾ ਨਾਂ ਹੀ ਚੱਲਣ ਲਾਤਾ ਉਹਨਾਂ ਨੇ ਘੋੜਿਆਂ ਨੇ, ਹਨਾ?
ਬਿਲਕੁਲ।
ਅਲੀ ਘੋੜੇ ਨੇ, ਪ੍ਰਿੰਸ ਨੇ, ਉਹ ਰਾਜੂ ਨੇ।
ਹਾਂਜੀ ਹਾਂਜੀ।
ਤੇ ਅੱਜ ਬਿੰਦਰ ਹੋਣਾਂ ਨੂੰ ਲੋਕ ਜਾਣਦੇ ਹੀ ਉਹਨਾਂ ਘੋੜਿਆਂ ਦਾ ਕਰਕੇ।
ਹਾਂਜੀ ਹਾਂਜੀ।
ਤਾਂ ਉਹ ਫਿਰ ਐਵੇਂ ਤਾਂ ਚੱਲਦਾ ਨਹੀਂ ਸੀ ਨਾ, ਫਿਰ ਇਸੇ ਕਰਕੇ ਚੱਲਦਾ ਵੀ ਉਹਦਾ ਮਾਂ ਇਹਦੀ ਬਹੁਤ ਚੰਗੀ।
ਮਾਂ ਬਹੁਤ ਜ਼ਿਆਦਾ
ਤੇ ਭਲਵਾਨ ਜੀ ਫਿਰ ਫੀਸ ਫੂਸ ਫਿਰ ਕਿੰਨੀ ਲੈ ਲੈਣੀ?
ਫੀਸ ਨਾਰਮਲ ਰੱਖੀ 21,000 ਰੁਪਈਆ।
ਫੀਸ 21,000 ਰੁਪਏ ਤੇ 21,000 ਰੁਪਏ ਤੇ ਤੁਹਾਡੇ ਕੋਲੇ ਘੋੜੀਆਂ ਬਹੁਤ ਆ ਰਹੀਆਂ।
ਹਾਂਜੀ ਹਾਂਜੀ।
ਇਹ ਸਭ ਤੋਂ ਮੈਨੂੰ ਮਤਲਬ ਹੈਰਾਨ ਕਰਦਾ ਕਿ ਮਾਝੇ ਏਰੀਏ ਦੇ ਵਿੱਚ ਬੈਠ ਕੇ ਕੋਈ ਬੰਦਾ ਇਹ ਕਹਿ ਰਿਹਾ ਕਿ ਬਾਈ ਘੋੜੀਆਂ ਬਹੁਤ ਆ ਰਹੀਆਂ।
ਨਹੀਂ, ਬਹੁਤ ਮਹਾਰਾਜ ਦੀ ਕਿਰਪਾ, ਗੁਰੂ ਰਾਮਦਾਸ ਦੀ ਬਹੁਤ ਜ਼ਿਆਦਾ ਕਿਰਪਾ।
ਠੀਕ ਹੈ, ਵੈਸੇ ਭਲਵਾਨਾਂ ਤਾਂ ਵੈਸੇ ਹੀ ਰੱਬ ਨੇੜੇ ਹੁੰਦਾ।
ਹਾਂਜੀ ਹਾਂਜੀ।
ਭਲਵਾਨਾਂ ਤੋਂ ਕਹਿੰਦੇ ਹੁੰਦੇ ਜੇ ਕਹਿੰਦੇ ਵੀ ਕਿਸੇ ਦੇ ਬਾਲ ਬੱਚਾ ਨਾ ਹੁੰਦਾ ਹੋਵੇ ਤਾਂ ਲੋਕ ਭਲਵਾਨਾਂ ਤੋਂ ਸੁੱਖ ਸੁਖਾ ਕੇ ਜਾਂਦੇ ਆ। ਕਹਿੰਦੇ ਜੇ ਪਿੰਡਾਂ ਦੇ ਵਿੱਚ, ਕਹਿੰਦੇ ਜਦੋਂ ਪਹਿਲੀਆਂ ਦੇ ਵਿੱਚ ਬਿਮਾਰੀ ਪੈ ਜਾਂਦੀ ਸੀ ਤਾਂ ਲੋਕ ਛਿੰਝ ਸੁੱਖਦੇ ਸੀਗੇ, ਤੇ ਜਾਂ ਲੋਕ ਜਿਹੜੇ ਛਿੰਝ ਕਰਾਉਂਦੇ ਸੀ, ਕਹਿੰਦੇ ਉਹਨਾਂ ਦੇ ਪਿੰਡਾਂ ਦੇ ਵਿੱਚ ਬਿਮਾਰੀ ਨਹੀਂ ਸੀ ਪੈਂਦੀ।
ਹੁਣ ਦਾਦਾ ਜੀ ਦੇ ਹਰ ਵਾਰ ਬਰਸੀ ਦੇ 5 ਮਾਰਚ ਨੂੰ ਆਪਾਂ ਦੰਗਲ ਕਰਾਉਂਦੇ ਹਾਂ ਪਿੰਡ।
5 ਮਾਰਚ ਨੂੰ?
ਹਾਂਜੀ, ਹਰ ਸਾਲ।
ਅੱਛਾ, ਉਹਨਾਂ ਦੀ ਮੌਤ 5 ਮਾਰਚ ਨੂੰ ਹੋਈ ਸੀ ਤੇ ਉਹ ਬਰਸੀ ਤੇ ਪਿੰਡ ਦੇ ਵਿੱਚ ਦੰਗਲ ਕਰਾਉਂਦੇ?
ਹਾਂਜੀ, ਪਿੰਡ ਦੇ ਵਿੱਚ ਕਰਾਉਂਦੇ ਆ ਆਪਾਂ।
ਪੰਜਵੀਂ ਬਰਸੀ ਹੈ।
ਇੰਟਰਨੈਸ਼ਨਲ ਭਲਵਾਨ ਸੱਦੀ ਦੇ ਫਿਰ ਇਰਾਨ ਰੂਨ ਤੋਂ ਸਾਰੇ ਇੰਡੀਆ ਦੇ ਸਭ ਤੋਂ ਚੋਟੀ ਦੇ ਪਹਿਲਵਾਨ ਸੱਦਦੇ ਆ ਆਪਾਂ ਹਰ ਸਾਲ।
ਅੱਛਾ, ਫਿਰ ਉਹ ਤਾਂ ਮਤਲਬ ਪੂਰੇ ਵੱਡੇ ਬਜਟ ਵਾਲਾ ਹੋ ਜਾਂਦਾ ਹੋਊਗਾ।
ਵੱਡਾ ਵੱਡਾ ਪੂਰਾ ਵਧੀਆ, ਹਾਂਜੀ।
ਵੀ ਮਤਲਬ ਵੱਡੇ ਬਜਟ ਵਾਲੀ ਕੁਸ਼ਤੀ ਹੋ ਜਾਂਦੀ ਆ ਇੰਨੇ ਦਾ ਫਿਰ ਇੰਨੇ ਭਲਵਾਨ, ਫਿਰ ਭਲਵਾਨ ਜੀ ਉਹਨਾਂ ਨੂੰ ਮਤਲਬ ਸਾਰਾ ਜਿਹੜਾ ਖਰਚਾ ਖੁਰਚਾ ਆਉਣ ਦਾ ਸਾਰਾ ਫਿਰ ਤੁਸੀਂ ਦਿੰਦੇ ਆ?
ਹਾਂਜੀ ਹਾਂਜੀ।
ਇੰਨਾ ਮਤਲਬ ਖਰਚਾ ਬਹੁਤ ਆ, ਬਜਟ ਬਹੁਤ ਵੱਡੇ ਕਬੱਡੀ ਦੇ
ਬਾਪੂ ਉਹਨਾਂ ਦੀ ਦੇਣ ਤੇ ਬੈਠੇ ਆਪਾਂ ਵੀ ਇੱਥੇ।
ਨਹੀਂ, ਸ਼ੁਕਰ ਹੈ ਮਾਲਕ।
ਹਾਂਜੀ।
ਹਾਂ, ਨਹੀਂ ਸ਼ੁਕਰ ਹੈ। ਜੇ ਆਪਾਂ ਕਹਿ ਲਈਏ ਵੀ ਉਹਨਾਂ ਨੂੰ ਫਿਰ ਯਾਦ ਕਰਨਾ ਬਣਦਾ ਵੀ।
ਬਿਲਕੁਲ ਬਿਲਕੁਲ।
ਇਹ ਜਦੋਂ ਬਾਪੂ ਜੀ ਹੁਣੀ ਜਿਉਂਦੇ ਸੀ ਭਲਵਾਨ ਜੀ, ਉਦੋਂ ਉਹ ਜਿਹੜੇ ਹੈਗੇ ਆ, ਉਦੋਂ ਤਾਂ ਮਿੱਟੀ ਦੀਆਂ ਹੀ ਕੁਸ਼ਤੀਆਂ ਹੁੰਦੀਆਂ ਸੀਗੀਆਂ ਹਨਾ। ਉਦੋਂ ਉਹ ਮਤਲਬ ਉਹਨਾਂ ਦੀ ਮੌਤ ਕਿੰਨੇ ਸੰਨ ਚ ਹੋਈ ਆ, ਕਦੋਂ ਹੋਈ ਆ ਉਮਰ?
ਹੁਣ 17 ਚ।
ਅੱਛਾ, ਹੁਣੇ ਹੀ ਗਏ ਆ?
ਹਾਂਜੀ ਹਾਂਜੀ।
ਇਹ ਛੇਵੀਂ ਬਰਸੀ ਮਨਾਉਣੀ ਹੈ।
ਹਾਂਜੀ ਯਾਰ ਕੀ।
ਤੇ ਜਦੋਂ 47 ਵੇਲੇ ਉਹ ਜਵਾਨ 47 ਵੇਲੇ?
20 ਦਾ ਬਰਥ ਉਹਨਾਂ ਦਾ। 1920 ਦਾ ਬਰਥ ਆ ਤੇ ਹਾਂਜੀ, 97 ਦੇ ਹੋ ਗਏ ਐਕਸਪਾਇਰ ਹੋਏ।
1900
98 ਸਾਲ ਦੀ ਉਮਰ ਭੋਗ ਕੇ ਗਏ।
98 ਸਾਲ ਦੀ ਭਲਵਾਨ ਉਮਰ ਭੋਗ ਕੇ ਚਲੇ ਗਏ ਆ। ਤੇ ਉਹ ਦੱਸਦੇ ਆ ਮਤਲਬ ਭਲਵਾਨ ਜੀ ਦੀਆਂ ਕੁਸ਼ਤੀਆਂ ਬਾਰੇ ਕੁਝ ਯਾਦ ਆ ਤੁਹਾਨੂੰ ਵੀ ਦੱਸਦੇ ਹੋਣਗੇ ਤੁਹਾਨੂੰ ਭਲਵਾਨ ਜੀ ਫਲਾਣੇ ਥਾਂ ਕੁਸ਼ਤੀ ਲੜੀ?
ਨਹੀਂ, ਦੱਸਦੇ ਰਹੇ ਉਹ।
ਕਿ ਕੀ ਕੋਈ ਹੈ ਕੋਈ ਤੁਹਾਡੇ ਦਿਮਾਗ ਦੇ ਵਿੱਚ ਕੋਈ ਨਿਆਣੇ ਹੁੰਦੇ ਨੂੰ ਭਲਵਾਨ ਜੀ ਨੇ ਦੱਸਿਆ ਹੋਵੇ ਵੀ ਯਾਰ ਫਲਾਣੇ ਥਾਂ ਬੰਗਲਾਦੇਸ਼ ਕੁਸ਼ਤੀ ਕਰਨ ਗਏ?
ਉਹਦੇ ਬੰਗਲਾਦੇਸ਼ ਜਦੋਂ ਜਾਂਦੇ ਹੁੰਦੇ, ਦੱਸਦੇ ਹੁੰਦੇ ਮਹੀਨਾ ਮਹੀਨਾ, ਦੋ ਦੋ ਮਹੀਨੇ ਉੱਥੇ, ਨਾ ਕੋਈ ਫੋਨ ਨਾ ਕੁਝ, ਤੇ ਘਰ ਦੇ ਉਹੀ ਆਂਦੇ ਵੀ ਉਡੀਕਦੇ ਰਹਿਣਾ ਆਪਾਂ ਵੀ ਹੁਣ ਆਉਣਗੇ, ਦੋ ਦੋ ਮਹੀਨੇ ਬਾਅਦ ਉੱਥੋਂ ਆਉਂਦੇ ਹੁੰਦੇ।
ਜੀ
ਹਾਂਜੀ।
ਕੋਈ ਪਤਾ ਨਹੀਂ ਬੰਦਾ ਠੀਕ ਆ, ਢਿੱਲਾ, ਮੱਠਾ, ਜਿੱਤ ਗਿਆ, ਹਾਰ ਗਿਆ, ਕੋਈ ਪਤਾ ਨਹੀਂ।
ਨਾ, ਨਾ, ਕੁਝ ਨਹੀਂ, ਹਾਂਜੀ, ਨਾ, ਕੁਝ ਨਹੀਂ, ਦੋ ਦੋ ਮਹੀਨੇ ਆਂਦੇ ਅਸੀਂ ਲਾ ਕੇ ਆਉਂਦੇ ਹੁੰਦੇ ਏਦਾਂ।
ਤੇ ਆ ਕੇ ਜਦੋਂ ਗੁਰਜਾਂ ਫੜਾਉਂਦੇ ਹੋਣਗੇ ਉਦੋਂ ਕਹਿੰਦੇ ਹੋਣਗੇ ਵੀ ਹਾਂ ਭਾਈ ਆਪਾਂ ਜਿੱਤ ਗਏ ਹਨਾ।
ਹਾਂਜੀ।
ਉਹ ਉਦੋਂ ਦਾ ਕੁਝ ਐਵੇਂ ਦੱਸਦੇ ਰਹੇ ਆ ਭਲਵਾਨ ਜੀ ਵੀ ਉਦੋਂ ਨਾਮ ਕੀ ਹੁੰਦਾ ਸੀਗਾ ਭਲਵਾਨਾਂ ਨੂੰ?
ਹਿੰਦੁਸਤਾਨ 'ਚ ਕੋਈ ਭਲਵਾਨ ਨਹੀਂ ਜਿਹਨਾਂ ਨਾਲ ਉਹਨਾਂ ਕੁਸ਼ਤੀ ਨਹੀਂ ਲੜੀ, ਸਾਰੇ ਹੀ।
ਜਿਹੜੇ ਉਹਨਾਂ ਦੀ ਉਮਰ ਦੇ।
ਹਾਂਜੀ, ਉਹਨਾਂ ਦੀ ਉਮਰ 'ਚ।
ਜਿਹੜੇ ਵਸਣ ਸੇਰੋ ਸਾਰੇ ਇਹਨਾਂ ਜਿਹੜੇ ਮਤਲਬ ਵੱਡੇ ਭਲਵਾਨ ਸੀ, ਸਾਰਿਆਂ ਨਾਲ ਹੀ ਉਹਨਾਂ ਕੁਸ਼ਤੀ ਲੜੀ।
ਵੀ ਜਿਹੜੇ ਉਸ ਟਾਈਮ ਦੇ ਰੁਸਤਮ।
ਰੁਸਤਮ ਵੱਡੇ
ਬਜਨਾ ਮਾਕੋ ਵਾਲੀਆ, ਵਸਣ ਭਲਵਾਨ ਸ਼ੇਰੋ ਵਾਲਾ, ਮਿਹਰਦੀਨ ਤੋਂ, ਮਿਹਰਦੀਨ ਛੋਟਾ ਉਹਨਾਂ ਤੋਂ, ਉਹਦਾ ਸ਼ਿਕਰ ਉਹਨਾਂ ਦਾ ਉਸਤਾਦ ਮਿਹਰਦੀਨ ਦਾ ਬੀਸਾ ਭਲਵਾਨ, ਉਹਨਾਂ ਨਾਲ ਵੀ ਕੁਸ਼ਤੀ ਲੜੀ ਉਹਨੇ।
ਵੀ ਇਹ ਉਹਨਾਂ ਦਿਨਾਂ ਦੇ ਜਿਹੜੇ ਉਹਨਾਂ ਦੇ ਜਿਵੇਂ ਹੁਣ ਮਤਲਬ ਆਪਣੇ ਚੱਲ ਰਹੇ ਆ ਹਨਾ, ਬਾਈ ਜੱਸਾ ਹੋ ਗਿਆ ਤੇ ਬਾਈ ਪਰਮਿੰਦਰ ਹੋ ਗਿਆ।
ਹਾਂਜੀ ਹਾਂਜੀ। ਹਾਂਜੀ, ਹੁਣ ਸਾਡੇ ਕੋਲ ਵੀ ਮੁੰਡਾ ਪ੍ਰਵੀਨ ਆ, ਧਰਮਿੰਦਰ ਆ, ਪ੍ਰਿੰਸ ਆ, ਚੰਗੇ ਸਾਹਿਲ ਆ, ਇੰਟਰਨੈਸ਼ਨਲ ਵਰਲਡ ਚੋਂ ਮੈਡਲ ਆਇਆ ਸਾਹਿਲ ਦਾ ਹੁਣ।
ਉਹ ਆਪਣੇ ਉੱਥੇ ਖਾੜੇ ਤੇ ਚੱਲ ਕੇ ਦੇਖਦੇ ਆ।
ਖਾੜੇ ਤੁਹਾਨੂੰ ਹਾਂਜੀ ਤੁਹਾਨੂੰ ਦਿਖਾਉਂਦੇ ਹਾਂਜੀ ਉਹ।
ਖਾੜੇ ਤੇ ਚੱਲ ਕੇ ਦੇਖਦੇ ਆ ਨਾ ਉਹ।
ਬਾਪੂ ਦੇ ਨਾਂ ਤੇ ਖਾੜਾ ਚੱਲਦਾ ਜੀ।
ਹਾਂਜੀ, ਹੁਣ
ਹਾਂ, ਉਹ ਤੁਹਾਨੂੰ ਮੈਂ ਖਾੜੇ ਤੇ ਦਿਖਾਉਣਾ, ਪਰ ਮੈਂ ਨਾ ਫਿਲਹਾਲ ਜਿਹੜੀ ਹੈਗੀ ਆ ਇੱਥੇ ਚਲੋ ਭਲਵਾਨਾਂ ਜੀ ਦੇ ਨਾਲ, ਭਲਵਾਨ ਹੁਣਾਂ ਦੇ ਨਾਲ ਗੱਲਾਂ ਚੱਲ ਪਈਆਂ ਸੱਜਣੋ, ਤੇ ਇੱਥੇ ਆਪਾਂ ਕੱਲਾ ਇਹਨਾਂ ਦਾ ਘੋੜਾ ਦਿਖਾਉਣਾ ਆ। ਘੋੜਾ ਜਿਹੜਾ ਹੈਗਾ ਨਾ ਬਹੁਤ ਸੋਹਣਾ ਘੋੜਾ ਸਮੁੰਦਰ। ਤੁਹਾਨੂੰ ਪਤਾ ਹੀ ਆ ਵੀ ਸਮੁੰਦਰ ਇੱਕ ਪੰਜਾਬ ਨੂੰ ਬਖਸ਼ੀ ਹੋਈ ਦਾਤ ਆ ਪਰਮਾਤਮਾ ਦੀ, ਆਪਾਂ ਇਹ ਕਹਿ ਸਕਦੇ ਆ ਸਮੁੰਦਰ ਘੋੜਾ। ਤੇ ਉਹਨੇ ਸਮੁੰਦਰ ਚੋਂ ਫਿਰ ਉਹ ਭਲਵਾਨਾਂ ਕੋਲੇ ਆ, ਬਾਈ ਸਿਮਰਤਪਾਲ ਹੋਣਾ ਕੋਲੇ, ਸਿਮਰਤਪਾਲ ਹੋਣਾ ਵਾਲਾ ਜਿਹੜਾ ਸਮੁੰਦਰ ਘੋੜਾ, ਤੇ ਉਹ ਪ੍ਰਮਾਤਮਾ ਦੀ ਬਖਸ਼ੀ ਹੋਈ ਇੱਕ ਦਾਤ ਆ, ਬਖਸ਼ਿਸ਼ ਆ ਆਪਾਂ ਕਹਿ ਸਕਦੇ ਹਾਂ।
ਹਾਂਜੀ, ਭਲਵਾਨ ਤੋਂ ਮਿੱਤਰ ਆਪਣੇ।
ਤੇ ਸਭ ਤੋਂ ਵੱਡੀ ਗੱਲ ਆ ਵੀ ਉਹ ਵੀ ਭਲਵਾਨ ਨੂੰ ਬਖਸ਼ੀ
ਹਾਂਜੀ ਬਿਲਕੁਲ ਹਾਂਜੀ
ਪ੍ਰਮਾਤਮਾ ਨੇ। ਦੇਖੋ ਤੁਸੀਂ ਇਹ ਅਖਾੜੇ ਦੀ ਮਿੱਟੀ ਕਿੰਨੀ ਸੁੱਚੀ ਹੁੰਦੀ ਆ ਕਿ ਪ੍ਰਮਾਤਮਾ ਕੀ ਕੁਛ ਬਖਸ਼ਦਾ, ਤੇ ਉਹ ਵੀ ਪ੍ਰਮਾਤਮਾ ਨੇ ਉਹਨੂੰ ਸਿਮਰਤਪਾਲ ਨੂੰ ਬਖਸ਼ਿਆ ਤੇ ਉਹਦਾ ਇਹ ਬੱਚਾ ਸੱਜਣੋ। ਤੇ ਫਿਰ ਅੱਗੇ ਵੀ ਫਿਰ ਭਲਵਾਨਾਂ ਨੂੰ ਹੀ ਦਾਤ ਬਖਸ਼ਣੀ ਸੀ ਪ੍ਰਮਾਤਮਾ ਨੇ। ਫਿਰ ਦੇਖੋ ਤੁਸੀਂ ਗੱਲ ਕਿ ਜਮਾਂ ਉਹਦੀ ਕਾਪੀ ਤੇ ਡੋਡਾਂ ਵਾਲੇ ਅਲੀ ਦਾ ਮਤਲਬ ਮਾਂ ਵਾਲੇ ਪਾਸਿਓਂ ਇਹ ਆ ਗਿਆ, ਦੋਹਤਾ ਆ ਗਿਆ।
ਹਾਂਜੀ।
ਤੇ ਇਹ ਬਹੁਤ ਸੋਹਣਾ ਘੋੜਾ, 21,000 ਰੁਪਈਆ ਫੀਸ ਆ ਭਲਵਾਨ ਜੀ ਹੁਣਾਂ ਦਾ। ਬਾਕੀ ਐਂ ਕੋਈ ਡਿੱਕਾ ਨਹੀਂ ਜੇ ਘੋੜੀ ਨਾ ਰਵੇ ਤਾਂ ਦੁਬਾਰਾ।
ਨਹੀਂ, ਦੋ ਤਿੰਨ ਵਾਰੀ ਚਾਰ ਵਾਰੀ, ਸਾਡੇ ਲਈ ਕੋਈ ਨਾ ਨਹੀਂ।
ਜੀ।
ਆਪਾਂ ਦੂਜੇ ਵਾਂਗੂ ਨਹੀਂ ਕਰਦੇ, ਕਈ ਹੁੰਦੇ ਨਾ ਉਹੋ ਜਿਹੇ ਬੰਦੇ ਵੀ ਇੱਕ ਵਾਰੀ ਛੱਡ ਕੇ ਦੂਜੀ ਵਾਰ ਨਾ ਨਾ, ਉਹ ਸਾਡਾ ਉਹ ਕੋਈ ਚੱਕਰ ਨਹੀਂ ਆ।
ਹਾਂ ਵੀ ਐਂ ਫੋਨ ਚੁੱਕਣੋਂ ਹਟ ਜਾਣਾ। ਹਾਂ
ਭਾਵੇਂ ਦੂਜੀ ਵਾਰ ਆ ਜਾਏ, ਭਾਵੇਂ ਤੀਜੀ ਵਾਰ, ਭਾਵੇਂ ਚੌਥੇ, ਅਸੀਂ ਸਾਡੇ ਲਈ ਕੋਈ ਨਾ ਨਹੀਂ।
ਹਾਂ ਵੀ ਉਹ ਕੋਈ ਮਸਲਾ ਨਹੀਂਗਾ।
ਖੁੱਲੇ ਦਿਲ ਵਾਲੇ ਬੰਦੇ ਆਪਾਂ, ਉਹੋ ਜਿਹਾ ਨਹੀਂ ਆ ਵੀ ਇੱਕ ਵਾਰੀ ਮਿਲਾ ਕੇ ਦੂਜੀ ਵਾਰ ਆਪਾਂ ਫੋਨ ਨਹੀਂ ਚੱਕਾਂਗੇ।
ਹਾਂ ਵੀ ਉਹ ਕੋਈ ਮਸਲਾ ਨਹੀਂਗਾ ਵੀ।
ਨਹੀਂ ਨਹੀਂ।
ਬਾਕੀ ਐਂ ਵੀ ਨਹੀਂ ਗੱਲ ਵੀ ਤੁਸੀਂ ਆ ਗਏ ਆ ਘੋੜੀ ਲੈ ਕੇ ਤੇ ਤੁਹਾਨੂੰ ਤੁਸੀਂ ਕਹਤਾ ਪਾਣੀ ਤੇ ਅਗਲਾ ਟੂਟੀ ਵੱਲ ਨੂੰ ਹੱਥ ਕਰ ਦੂਗਾ ਵੀ ਉਹ ਟੂਟੀ ਆ ਉੱਥੇ ਪੀ ਲਾ, ਉਵੇਂ ਨਹੀਂਗਾ। ਬੰਦੇ ਉਹ ਆ ਵੀ ਜਿਹੜੇ ਤੁਹਾਡੇ ਮਤਲਬ ਸੇਵਾ ਦੇ ਵਿੱਚ ਵਿਸ ਜਾਣਗੇ। ਭਲਵਾਨ ਤਾਂ ਹੁੰਦੇ ਹੀ ਐਵੇਂ ਆ ਵੀ ਭਲਵਾਨਾਂ ਦੇ ਅਖਾੜੇ ਬਾਹਲਾ ਖਾ ਕੇ ਤਾਂ ਬੰਦਾ ਮਰ ਸਕਦਾ, ਭੁੱਖਾ ਨਹੀਂ ਮਰਦਾ ਹੁੰਦਾ। ਠੀਕ ਹੈ ਕਿ ਨਹੀਂ? ਤੇ ਤੁਸੀਂ ਆਓ, ਤੁਹਾਨੂੰ ਇੱਕ ਬਹੁਤ ਘੈਂਟ ਜ਼ਿੰਦਗੀ ਭਰ ਵਰਤਣ ਵਾਲੇ ਰਿਸ਼ਤੇਦਾਰ ਮਿਲ ਜਾਣਗੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਉਹ ਮੈਂ ਅਖਾੜੇ 'ਚ ਜਾਂਦਾ ਭਲਵਾਨ ਜੀ, ਫਿਰ ਉੱਥੇ ਕਰਦੇ ਆ ਜ਼ੋਰ, ਹਨਾ।
ਹਾਂਜੀ, ਚਲੋ ਚਲੋ, ਹਾਂਜੀ ਠੀਕ।
ਹਾਂ ਤੇ ਬਹੁਤ ਧੰਨਵਾਦ ਸੱਜਣੋ। ਬਾਪੂ ਹੁਣਾਂ ਦਾ ਘੋੜਾ ਕਿਹੋ ਜਿਹਾ ਲੱਗਿਆ ਦੱਸਿਓ ਕਮੈਂਟ ਬਾਕਸ ਦੇ ਵਿੱਚ, ਤੇ ਨਾਲ ਦੀ ਨਾਲ ਸੱਜਣਾਂ ਦੇ ਨਾਲ ਵੀਡੀਓ ਸ਼ੇਅਰ ਕਰ ਲਿਓ ਭਲਵਾਨ ਜੀ ਹੁਣਾਂ ਦੀ। ਬਈ ਜੇ ਕਿਸੇ ਵੀ ਸੱਜਣ ਨੂੰ ਬਰੀਡਿੰਗ ਸਰਵਿਸ ਦੀ ਲੋੜ ਆ ਨਾ ਮਾਝੇ ਏਰੀਏ ਦੇ ਵਿੱਚ, ਤੇ ਤੁਸੀਂ ਹੁਣ ਗੱਡੀ ਚੜ੍ਹਾ ਕੇ ਨਾ ਦਰਿਆ ਤੋਂ ਪਾਰਲੇ ਪਾਸੇ ਨਹੀਂ ਲੰਘਣਾ, ਇੱਧਰਲੇ ਪਾਸੇ ਨੂੰ ਆ ਜਾਇਓ, ਤੁਹਾਨੂੰ ਬਹੁਤ ਕਮਾਲ ਦਾ ਘੋੜਾ ਮਿਲ ਜੂਗਾ ਤੇ ਬਹੁਤ ਕਮਾਲ ਦਾ ਬੱਚਾ ਪੈਦਾ ਕਰੂਗਾ। ਮੈਨੂੰ ਵਿਸ਼ਵਾਸ ਹੈ ਇਹਦੇ ਖਾਨਦਾਨ ਤੇ। ਜਿਉਂਦੇ ਰਹੋ।